ਮੇਰਾ ਨਾਂ ਰਾਣੀ ਹੈ। 4:30 ਵਜੇ ਕੁਝ ਲੋਕ ਆਏ, 20-25 ਲੋਕ ਆਏ ਸਾਡੇ ਘਰੇ। ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਅਤੇ ਮੇਰੇ ਹਸਬੈਂਡ ਅਤੇ ਮੇਰੇ ਬੇਟੇ ਨੂੰ ਲਹੂ ਲੁਹਾਨ ਕਰਕੇ ਇੱਕ ਇੱਕ ਤਰਫਾ ਮਾਰ ਕੇ ਚਲੇ ਗਏ ਸੀ।
ਹੂੰ। ਹੂੰ।
ਬਹੁਤ ਹੱਥ ਜੋੜੇ, ਉਹਨਾਂ ਦੇ ਮੰਮੀ ਪਾਪਾ ਸਾਰੇ ਨਾਲ ਸੀ ਅਤੇ ਹੱਥ ਪੈਰ ਵੀ ਜੋੜੇ, ਪਰ ਉਹਨਾਂ ਨੇ ਕਿਸੇ ਨੇ ਸੁਣੀ ਨਹੀਂ ਸਾਡੀ।
ਤੁਹਾਨੂੰ ਵੀ ਕੁੱਟਿਆ ਗਿਆ?
ਉਹਨਾਂ ਕੋਲ ਸਾਰੇ ਹਥਿਆਰ ਸੀ ਅਤੇ ਕਿਰਪਾਨਾਂ ਸੀ, ਰਿਵੋਲਵਰ ਸੀ, ਬਹੁਤ ਸਾਰੇ ਹਥਿਆਰ ਸੀ, ਜਿਨ੍ਹਾਂ ਨਾਲ ਮੇਰੇ ਹਸਬੈਂਡ ਅਤੇ ਮੇਰੇ ਬੇਟੇ ਨੂੰ ਲਹੂ ਲੁਹਾਨ ਕਰਕੇ ਮਾਰ ਕੇ ਚਲੇ ਗਏ।
ਹੂੰ। ਤੁਹਾਨੂੰ ਵੀ ਕੁੱਟਿਆ ਉਹਨਾਂ ਨੇ?
ਹਾਂਜੀ, ਮੈਨੂੰ ਕੁੱਟਿਆ ਅਤੇ ਮੇਰੇ ਬੇਟੇ ਨੂੰ ਵੀ ਮਾਰਿਆ ਉਹਨਾਂ ਨੇ। ਅਤੇ ਉਹ ਕਹਿੰਦੇ ਬਸ ਖਾਲੀ ਕਰਕੇ ਚਲੇ ਜਾਓ, ਨਹੀਂ ਅਸੀਂ ਤੁਹਾਨੂੰ ਸ਼ਾਮ ਤੱਕ ਮਾਰ ਦੇਣਾ ਆ।
ਕਾਰਨ ਕਾਹਦੀ ਗੱਲੋਂ ਕੁੱਟਿਆ ਜੀ? ਨਹੀਂ, ਕਾਰਨ ਕਾਹਦੀ ਗੱਲੋਂ ਕੁੱਟਿਆ, ਕਾਹਦੀ ਗੱਲੋਂ?
ਕਾਰਨ ਉਹ ਮੇਰੀ ਬੇਟੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਉਹਨਾਂ ਦਾ ਬੇਟਾ।
ਕੌਣ ਸੀਗਾ?
ਉਹਦਾ ਨਾਮ ਜੋਬਨ ਸੀ।
ਹੂੰ। ਤੁਹਾਡੀ ਬੇਟੀ ਦੀ ਕਿੰਨੀ ਉਮਰ ਹੈ ਜੀ?
ਉਹਦੀ 15 ਸਾਲ ਦੀ ਉਮਰ ਆ। ਸਕੂਲ ਆਉਂਦੀ ਜਾਂਦੀ ਨੂੰ ਉਹਨੂੰ ਤੰਗ ਪਰੇਸ਼ਾਨ ਕਰਦਾ ਸੀ।
ਹੂੰ। ਕੋਈ
ਅਤੇ ਮੇਰੀ ਬੇਟੀ ਨੂੰ ਕਹਿੰਦਾ, ਜੇ ਨਾ ਤੂੰ ਆਪਣੇ ਘਰ ਦੱਸਿਆ ਤੇ ਮੈਂ ਤੇਰੇ ਘਰੇ ਆ ਕੇ ਇੱਦਾਂ ਥੱਲੇ ਉਤਰ ਕੇ ਸਾਰਿਆਂ ਨੂੰ ਮਾਰ ਦੇਣਾ। ਉਹਨੇ ਉੱਦਾਂ ਹੀ ਕੀਤਾ। ਜਦੋਂ ਮੇਰੀ ਬੇਟੀ ਨੇ ਦੱਸਤਾ, ਦੂਜੇ ਦਿਨ ਹੀ ਉਹ ਸਾਡੇ ਘਰ ਉਤਰ ਆਏ ਨੇ।
ਹੂੰ। ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਨੂੰ ਕੀਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅਤੇ ਸਾਨੂੰ ਕੋਈ ਪੁੱਛ ਨਹੀਂ ਰਿਹਾ ਇੱਥੇ।
ਹੂੰ।
ਅਤੇ ਉਹਨਾਂ ਨੂੰ ਹੀ ਸਾਨੂੰ ਸਿਰਫ ਇਹੀ ਕਿਹਾ ਜਾਂਦਾ ਹੈ ਕਿ ਰਾਜ਼ੀਨਾਮਾ ਕਰ ਲਓ। ਕਿੰਨੇ ਲੋਕ ਆਉਂਦੇ, ਸਾਨੂੰ ਫੋਨ ਆਉਂਦੇ ਵੀ ਬਸ ਰਾਜ਼ੀਨਾਮਾ ਕਰ ਲਓ।
ਹੂੰ। ਪੁਲਿਸ ਵੱਲੋਂ ਵੀ ਕਿਹਾ ਗਿਆ ਤੁਹਾਨੂੰ?
ਹਾਂਜੀ।
ਹੂੰ। ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਮੰਗ ਬਸ ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਡੇ ਨਾਲ ਇਨਸਾਫ ਹੋਵੇ ਅਤੇ ਉਹਨਾਂ ਦੀਆਂ ਧਮਕੀਆਂ ਇਹੀ ਨੇ ਕਿ ਅਸੀਂ ਤੁਹਾਨੂੰ ਮਾਰ ਦੇਣਾ ਆ।
ਠੀਕ ਹੈ ਜੀ। ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ।
ਇਹ ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਭਾਜੀ ਕੁਛ ਨਹੀਂ ਹੋਈ, ਮੈਂ ਆਪਣੇ ਘਰ ਸੀਗਾ ਅਤੇ ਕੁਛ ਮੁੰਡਿਆਂ ਨੇ ਸਵੇਰੇ ਤੜਕੇ 5 ਕੁ ਵਜੇ ਦੇ ਕਰੀਬ ਉੱਪਰੋਂ ਛੱਤ ਤੋਂ ਆਏ।
ਹੂੰ।
ਸਾਡੀ ਛੱਤ ਖੁੱਲ੍ਹੀ ਆ, ਉੱਪਰ ਪੌੜੀ 'ਤੇ ਕੋਈ ਲੱਗਿਆ ਨਹੀਂ, ਗੁੰਮਟੇ ਵਗੈਰਾ।
ਹੂੰ।
15-20 ਇਕੱਠੇ ਜਣੇ ਹੋਏ, ਜਿਹੜੇ ਤੇਜ਼ਧਾਰ ਹਥਿਆਰ ਸੀ ਉਹਨਾਂ ਦੇ ਕੋਲ, ਅਤੇ ਉਹਨਾਂ ਨੇ ਆ ਕੇ ਜੀ ਮੇਰੇ ਨਾਲ ਕੁੱਟਮਾਰ ਸ਼ੁਰੂ ਕਰਨੀ ਕੀਤੀ। ਉਸ ਤੋਂ ਬਾਅਦ ਮੇਰੇ ਗੰਨ ਰੱਖੀ ਉਹਨਾਂ ਨੇ ਅਤੇ ਮੈਨੂੰ ਕਹਿੰਦੇ ਕਿ ਜੇ ਤੂੰ ਰਿਪੋਰਟ ਕੀਤੀ, ਆਪਾਂ ਤੈਨੂੰ ਅਗਲੀ ਵਾਰ ਜਾਨੋਂ ਮਾਰ ਦਾਂਗੇ।
ਹੂੰ।
ਮੈਨੂੰ, ਮੇਰੀ ਫੈਮਿਲੀ ਨੂੰ, ਮੇਰੀ ਬੇਟੀ ਨੂੰ, ਮੇਰੀ ਵਾਈਫ ਨੂੰ ਅਤੇ ਮੇਰੇ ਬੇਟੇ ਨੂੰ, ਸਾਨੂੰ ਚੰਗੀ ਤਰ੍ਹਾਂ ਉਹਨੇ ਹਰ ਇੱਕ ਹਥਿਆਰ ਦੇ ਨਾਲ ਕੁੱਟਮਾਰ ਕਰਕੇ, ਲਹੂ ਲੁਹਾਨ ਕਰਕੇ ਮਾਰ ਕੇ ਸੁੱਟ ਕੇ ਗਏ ਉਹ।
ਹੂੰ। ਹੂੰ।
ਅਸੀਂ ਰੱਬ ਸਬੱਬੀ ਬਚੇ ਹਾਂ ਜੀ, ਅਤੇ ਇਹ ਤੋਂ ਪਹਿਲਾਂ ਕਿ ਮਤਲਬ ਸਾਡੇ ਕੋਈ ਲਾਗੇ ਆਉਂਦਾ, ਉਸ ਤੋਂ ਪਹਿਲਾਂ ਉਹ ਭੱਜ ਗਏ ਸੀ ਉੱਥੋਂ ਅਤੇ ਸਾਨੂੰ ਪੂਰੀ ਤਰ੍ਹਾਂ ਕੁੱਟ ਕੇ ਗਏ ਆ, ਹਰ ਇੱਕ ਹਥਿਆਰ ਸਾਡੇ 'ਤੇ ਮਾਰੇ ਆ।
ਕਿੰਨੇ ਜਾਣੇ ਫੱਟੜ ਹੋਏ ਜੀ?
ਅਸੀਂ ਦੋ ਜਣੇ ਫੱਟੜ ਹੋਏ ਹਾਂ ਜੀ, ਬਾਕੀ ਮੇਰੇ ਵਾਈਫ ਦੇ ਅਤੇ ਮੇਰੀ ਬੇਟੀ ਦੇ ਅੰਦਰੂਨੀ ਸੱਟਾਂ ਲੱਗੀਆਂ, ਜਿਹੜੀਆਂ ਕਿ ਮਤਲਬ ਜਿਵੇਂ ਕਿ ਉਹਨਾਂ ਦੇ ਵਾਲ ਵੂਲ ਪੱਟੇ ਆ।
ਟੋਟਲ ਕਿੰਨੇ ਕੁ ਜਾਣੇ ਸੀਗੇ ਜਿਹੜੇ?
15-20 ਜਣੇ ਸੀਗੇ ਜੀ ਟੋਟਲ ਜਿਹੜੇ ਆਏ ਸੀਗੇ ਸਾਡੇ ਘਰ।
ਹੂੰ। ਕੀ ਉਹਨਾਂ ਨੂੰ ਕੋਈ ਪੁਰਾਣੀ ਰੰਜਿਸ਼ ਜਾਂ ਕੌਣ ਸੀਗੇ ਜਾਂ ਕਾਹਦੀ ਗੱਲੋਂ ਹਮਲਾ ਹੋਇਆ?
ਕੋਈ ਰੰਜਿਸ਼ ਨਹੀਂ ਸੀ ਹੈਗੀ ਜੀ। ਮੇਰੀ ਬੇਟੀ ਆ 15 ਸਾਲ ਦੀ, ਅਤੇ ਉਹਨੂੰ ਇੱਕ ਲੜਕਾ ਜੀ ਜੋਬਨ, ਉਹ ਤੰਗ ਪਰੇਸ਼ਾਨ ਕਰਦਾ ਸੀ, ਰਸਤੇ ਦੇ ਵਿੱਚ ਘੇਰਦਾ ਸੀ, ਧਮਕੀਆਂ ਦਿੰਦਾ ਸੀ ਕਿ ਮੇਰਾ ਨੰਬਰ ਫੜ, ਮੇਰੇ ਨਾਲ ਗੱਲਬਾਤ ਕਰ ਅਤੇ ਜੇ ਤੂੰ ਨਹੀਂ ਕਰੇਂਗੀ ਮੈਂ ਤੇਰੇ ਭਰਾ ਨੂੰ ਜਾਂ ਤੈਨੂੰ ਮਾਰ ਦੂੰਗਾ, ਤੁਹਾਡੇ ਘਰ ਮੈਂ ਉਤਰ ਆਊਂਗਾ, ਮੈਨੂੰ ਕੋਈ ਰੋਕ ਨਹੀਂ ਸਕਦਾ ਅਤੇ ਮਤਲਬ ਕਿ ਮੇਰੀ ਪੂਰੀ ਚੱਲਦੀ ਹੈ ਇੱਥੇ ਅਤੇ ਕੋਈ ਮੈਨੂੰ ਫੜਾ ਨਹੀਂ ਸਕਦਾ ਅੱਜ ਤੱਕ, ਨਾ ਕਿਸੇ ਨੇ ਫੜਾਇਆ ਮੈਨੂੰ।
ਹੂੰ
ਅਤੇ ਇਹ ਸ਼ਬਦ ਬੋਲ ਕੇ ਉਹਨੇ ਜ਼ਬਰਦਸਤੀ ਮੇਰੀ ਬੱਚੀ ਨੂੰ ਉਹਨਾਂ ਨੇ ਪਹਿਲਾਂ ਨੰਬਰ ਫੜਾਇਆ ਆਪਣਾ ਅਤੇ ਫਿਰ ਉਸ ਤੋਂ ਬਾਅਦ ਧਮਕਾਇਆ, ਡਰਾਇਆ ਕਿ ਤੂੰ ਮੈਨੂੰ ਫੋਨ ਨਹੀਂ ਕਰਦੀ। ਅਤੇ ਇੱਕ ਦਿਨ ਕੋਠੇ 'ਤੇ ਖੜ੍ਹ ਕੇ ਸਾਹਮਣੇ ਦੂਜੇ ਕੋਠੇ 'ਤੇ ਕਹਿੰਦਾ ਕਿ ਮੈਂ ਤੁਹਾਡੇ ਘਰ ਉਤਰਨ ਲੱਗਿਆ, ਨਹੀਂ ਮੈਨੂੰ ਫੋਨ ਕਰ। ਮੇਰੀ ਬੇਟੀ ਉਸ ਦਿਨ ਇਕੱਲੀ ਸੀਗੀ ਘਰ, ਅਸੀਂ ਗਏ ਹੋਏ ਸੀ ਬਾਹਰ ਚਰਚ ਦੇ ਵਿੱਚ ਅਤੇ ਮੇਰੀ ਬੇਟੀ ਨੇ ਆਪਣੀ ਮੰਮੀ ਦੇ ਫੋਨ ਤੋਂ ਉਹਨੂੰ ਫੋਨ ਕੀਤਾ, ਫਿਰ ਉਹਨੇ ਉਹਨਾਂ ਨਾਲ ਗੱਲਬਾਤ ਕੀਤੀ।
ਹੂੰ
ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਸੀ ਉਹਨੂੰ ਸਮਝਾਇਆ, ਮੋਤਬਰ ਬੰਦਿਆਂ ਨੂੰ ਵਿੱਚ ਪਾ ਕੇ ਉਹਨੂੰ ਸਮਝਾਇਆ, ਉਹਦੇ ਪਾਪਾ ਨਾਲ ਵੀ ਗੱਲ ਹੋਈ, ਸਮਝਾਇਆ ਕਿ ਆਪਣੇ ਬੇਟੇ ਨੂੰ ਸਮਝਾ, ਮੇਰੀ ਬੇਟੀ ਨਾਬਾਲਗ ਆ, ਗਲਤ ਕੰਮ ਕਰ ਰਿਹਾ।
ਹੂੰ
ਉਹਦੇ ਬਾਵਜੂਦ ਵੀ ਮਤਲਬ ਉਹਨੂੰ ਇਹ ਡਰ ਪਿਆ ਕੋਈ ਨਹੀਂ ਹੈਗਾ ਕਿ ਹਾਂ ਅਸੀਂ ਮਤਲਬ ਕਿ ਉਹਦੇ ਪਾਪਾ ਨਾਲ ਗੱਲ ਕੀਤੀ ਹੈ, ਚਾਰ ਮੋਤਬਰ ਬੰਦਿਆਂ 'ਚ ਗੱਲ ਕੀਤੀ ਆ। ਉਹਨੇ ਮਿਲ ਕੇ ਫਿਰ ਵੀ ਬੰਦੇ ਘਰ ਲੈ ਕੇ ਆਇਆ, ਸਾਡੇ 'ਤੇ ਹਮਲਾ ਕੀਤਾ, ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ, ਕੁੱਟਮਾਰ ਕੀਤੀ ਆ। ਮੇਰੇ ਬੇਟੇ ਦਾ ਸਿਰ ਪੂਰਾ ਖੋਲ੍ਹ ਦਿੱਤਾ ਪਿੱਛੇ ਤੋਂ, ਮੇਰਾ ਸਿਰ ਆ ਸਾਰਾ ਉੱਪਰੋਂ ਪਾੜ ਦਿੱਤਾ ਆ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਇਹਦੇ?
ਭਾਅ ਜੀ ਪੁਲਿਸ ਦੀ ਕੋਈ ਸੁਣਵਾਈ ਨਹੀਂ, ਅਸੀਂ ਕੰਪਲੇਂਟ ਕੀਤੀ ਆ, ਇੱਥੇ ਸਾਡੇ ਬਿਆਨ ਵੀ ਲਿਖ ਕੇ ਗਏ ਆ, ਬਿਆਨ ਮੇਰੇ ਬੇਟੇ ਦੇ ਲਿਖ ਕੇ ਗਏ ਆ, 17 ਸਾਲ ਦਾ ਜੋ ਕਿ ਨਾਬਾਲਗ ਆ, ਸਾਈਨ ਜਬਰਨ ਮੇਰੇ ਤੋਂ ਕਰਵਾ ਕੇ ਲੈ ਕੇ ਗਏ ਆ। ਮੈਂ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਪੜ੍ਹਨ ਲਈ ਦਿਓ, ਤਾਂ ਉਹਨਾਂ ਦਾ ਜਵਾਬ ਸੀਗਾ ਕਿ ਆਪਾਂ 2 ਤੋਂ 3 ਵਾਰ ਫਿਰ ਬਿਆਨ ਲੈਣ ਆਉਣਾ, ਵੀ ਇਹ ਹਜੇ ਕੱਚਾ ਬਿਆਨ ਆ। ਪਰ ਜਦੋਂ ਬਾਅਦ ਵਿੱਚ ਮੈਂ ਫੋਨ ਕਾਲ 'ਤੇ ASI ਸਾਹਿਬ ਨਾਲ ਗੱਲ ਕੀਤੀ ਅਤੇ ਉਹ ਮੈਨੂੰ ਗੋਪਾਲ ਜੀ ਕਹਿ ਰਹੇ ਆ, ਕਹਿੰਦੇ ਵੀ ਨਹੀਂ ਤੁਹਾਡਾ ਫਾਈਨਲ ਸੀਗਾ ਉਹ ਬਿਆਨ।
ਹੂੰ
ਮੈਂ ਕਿਹਾ ਵੀ ਸਰ ਤੁਸੀਂ ਤਾਂ ਮੈਨੂੰ ਕਿਹਾ ਸੀ, ਫਿਰ ਉਹ ਮੁੱਕਰ ਗਏ ਕਾਲ 'ਤੇ।
ਹੂੰ
ਮੇਰੇ ਕੋਲ ਦੋਨੋਂ ਟਾਈਮ ਦੀ ਰਿਕਾਰਡਿੰਗ ਆ, ਜਦੋਂ ਉਹ ਮੁੱਕਰੇ ਇੱਥੇ ਵੀ ਉੱਥੇ ਵੀ।
ਹੂੰ ਕਾਰਨ ਕੀ ਸਮਝਦੇ ਜਿਹੜਾ ਪੁਲਿਸ ਕੋਈ ਕਾਰਵਾਈ ਨਹੀਂ ਕਰ
ਅਤੇ ਉਹਨਾਂ ਨੇ ਮੈਨੂੰ ਪੁਲਿਸ ਕਾਰਵਾਈ ਹੁਣ ਦੇਖੋ ਜੀ ਸਿੱਧੀ ਗੱਲ ਆ, ਪੁਲਿਸ ਕਾਰਵਾਈ ਕੋਈ ਨਹੀਂ ਹੋ ਰਹੀ ਸਾਡੇ 'ਤੇ, ਸਾਡੀ ਕੋਈ ਹੈਲਪ ਨਹੀਂ ਹੋ ਰਹੀ ਕਿਸੇ ਵੀ ਪੱਖੋਂ ਸਾਨੂੰ। ਮਤਲਬ ਕਿ ਅਗਰ ਪੁਲਿਸ ਕਹੀ ਜਾਂਦੀ ਹੈ ਸਾਡੇ ਕੋਲ ਅੱਗੇ ਬਿਆਨ ਦਿਓ, ਅਤੇ ਸਰ ਮੇਰੀ ਹਾਲਤ ਦੇਖੋ ਮੈਨੂੰ
ਕਿਸੇ ਉੱਚ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਨਹੀਂ, ਸਾਡੀ ਗੱਲ ਹੋਣੀ ਨਹੀਂ। ਮੇਰੀ ਵਾਈਫ ਉਹ ਵੀ ਇੱਥੇ ਆ, ਮੈਂ ਇੱਥੇ ਆ, ਮੈਨੂੰ ਚੱਕਰ ਆਉਂਦੇ ਅਗਰ ਮੈਂ ਖੜ੍ਹਾ ਹੁੰਦਾ ਅਤੇ ਮੈਂ ਨਹੀਂ ਜਾ ਸਕਦਾ।
ਹੂੰ
ਪੁਲਿਸ ਕਹੀ ਜਾਂਦੀ ਹੈ ਕਿ ਟਾਈਮ ਦਿੱਤਾ, ਤੁਸੀਂ ਆਉਂਦੇ ਨਹੀਂ, ਤੁਸੀਂ ਆਉਂਦੇ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਸਰ।
ਕੌਣ ਕਹਿੰਦਾ ਤੁਹਾਨੂੰ ਟਾਈਮ ਦਿੱਤਾ?
ਸਾਨੂੰ ਸਰ ਫੋਨ 'ਤੇ ਜਿਹੜੇ ਉਹਨਾਂ ਦੇ ਵਿੱਚ ਬੰਦੇ ਆ ਉਹ ਫੋਨ 'ਤੇ ਦੱਸਦੇ ਆ ਕਿ ਤੁਹਾਨੂੰ ਇੰਨੇ ਟਾਈਮ 'ਤੇ, ਕੱਲ੍ਹ ਵੀ 6 ਵਜੇ ਬੁਲਾਇਆ ਸੀਗਾ।
ਹੂੰ
ਪਰ ਮੇਰੀ ਹਾਲਤ ਨਹੀਂ ਜਾਣਦੀ, ਮੇਰੀ ਵਾਈਫ ਕਿੱਦਾਂ ਮੈਨੂੰ ਛੱਡ ਕੇ ਜਾ ਸਕਦੀ ਇੱਥੇ ਕੋਈ ਦਵਾਈ ਵਾਲਾ ਨਹੀਂ ਕੋਈ ਮੈਨੂੰ। ਮਤਲਬ ਮੰਗ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਦੇਖੋ ਬੰਦਿਆਂ ਦੇ ਮੂੰਹ ਖੁੱਲ੍ਹੇ ਪਏ ਬਹੁਤ ਜ਼ਿਆਦਾ, ਹਾਲੇ ਤੱਕ 4-5 ਦਿਨ ਹੋ ਚੁੱਕੇ, 29 ਤਰੀਕ ਦੀ ਵਾਰਦਾਤ ਆ, ਹਾਲੇ ਤੱਕ ਉਹ ਬੰਦੇ ਆਜ਼ਾਦ ਘੁੰਮਦੇ ਆ, ਕੋਈ ਕਾਰਵਾਈ ਨਹੀਂ। ਉਹ ਸਿੱਧੇ ਕਹਿੰਦੇ ਫਿਰਦੇ ਆ ਵੀ ਅਸੀਂ ਬੰਦਾ ਵੱਢਤਾ ਅਤੇ ਉਹਨਾਂ ਤੋਂ ਕੁਛ ਨਹੀਂ ਹੋਇਆ, ਅਤੇ ਜੇ ਦੁਬਾਰਾ ਪੰਗਾ ਲਏਗਾ, ਉਹਨੇ ਮੈਨੂੰ ਧਮਕੀ ਦਿੱਤੀ ਹੈ ਮੇਰੇ ਗੰਨ ਰੱਖ ਕੇ ਇੱਥੇ ਕਿ ਜੇ ਤੂੰ ਰਿਪੋਰਟ ਕੀਤੀ ਆਪਾਂ ਤੇਰੇ ਗੋਲੇ ਅਗਲੀ ਵਾਰ ਗੋਲੀਆਂ ਮੱਥੇ 'ਚ ਮਾਰਨੀਆਂ। ਭਾਅ ਜੀ ਉਹ ਮਾਰ ਸਕਦੇ ਆ ਕਿਉਂਕਿ ਉਹਨਾਂ ਨੇ ਪਹਿਲਾਂ ਵਾਰਦਾਤ ਕਰਤੀ ਘਰ ਦੇ ਵਿੱਚ ਘੁਸ ਕੇ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ ਹਾਂਜੀ।
ਐਸਐਚਓ ਨੂੰ
ਜਦੋਂ ਬਸ ਮੇਰੀ ਇਹੀ ਮੰਗ ਹੈ ਜੀ ਕਿ ਦੇਖੋ, ਕੱਲ੍ਹ ਕਲਾ ਨੂੰ ਕੋਈ ਮੇਰੇ ਬੱਚੇ ਨਾਲ, ਮੇਰੇ ਦੂਜੇ ਛੋਟੇ ਬੱਚੇ ਆ, ਬਹੁਤ ਛੋਟੇ ਆ, ਮੇਰਾ ਬੇਟਾ ਜੀ 2.5 ਸਾਲ ਦਾ ਸਿਰਫ, ਦੂਜਾ ਬੇਟਾ 9 ਸਾਲ ਦਾ ਅਤੇ 17 ਸਾਲ ਦਾ ਬੇਟਾ, 15 ਸਾਲ ਦੀ ਬੇਟੀ ਆ। ਮੇਰੀ ਵਾਈਫ ਨਾਲ, ਕਿਉਂਕਿ ਉਹਨਾਂ ਨੇ ਕੁੱਟਮਾਰ ਕਰ ਲਈ ਆ, ਉਹਨਾਂ ਦੇ ਨਾਲ ਉਹਨਾਂ ਦੀ ਮਦਰ ਵੀ ਆਈ ਆ ਉਹ ਮੁੰਡੇ ਦੀ ਅਤੇ ਉਹਦੇ ਪਾਪਾ ਵੀ ਸਾਡੇ ਘਰ ਉਤਰੇ ਆ, ਠੀਕ ਹੈ ਜੀ, ਉਹਨਾਂ ਨੇ ਵੀ ਕੁੱਟਮਾਰ ਕੀਤੀ ਆ। ਅਤੇ ਉਸ ਤੋਂ ਬਾਅਦ ਕੱਲ੍ਹ ਕਲਾ ਨੂੰ ਕੋਈ ਸਾਡਾ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਅਤੇ ਉਹ ਲੋਕ ਹੋਣਗੇ ਜਿਨ੍ਹਾਂ ਦੇ ਵਿਰੁੱਧ ਅਸੀਂ ਕਾਰਵਾਈ ਪਾਈ ਆ, ਪਰ ਕੋਈ ਕਾਰਵਾਈ ਸਾਡੀ ਸੁਣਵਾਈ ਨਹੀਂ ਕੀਤੀ ਗਈ।
ਠੀਕ ਹੈ।
ਜੀ ਸਰ, ਇੱਕ ਕੰਪਲੇਂਟ ਆਈ ਸੀਗੀ ਤੁਹਾਡੇ ਕੋਲ, ਕੀ ਮਾਮਲਾ ਕੀ ਹੈ ਜੀ?
ਉਹਨਾਂ ਬਲਵਿੰਦਰ, ਇੱਕ ਹੈਗੇ ਆ ਬਲਵਿੰਦਰ ਸਿੰਘ ਧਿਰ, ਇੱਕ ਜੋਬਨਜੀਤ ਸਿੰਘ ਧਿਰ, ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਹੈ। ਇਹ ਦੋਨਾਂ ਧਿਰਾਂ ਨੇ ਡਾਕਟਰ ਲੈ ਕੇ ਤੇ ਹਸਪਤਾਲ ਦਾਖਲ ਹੋਏ। ਬਲਵਿੰਦਰ ਸਿੰਘ ਧਿਰ ਦਾਖਲ ਆ। ਬਲਵਿੰਦਰ ਸਿੰਘ ਧਿਰ ਦਾ ਮੁੜ ਕੇ ਨਾ ਐਸੇ ਸਾਹਿਬ ਸਿੰਘ ਬਿਆਨ ਲੈਣ ਗਿਆ ਕਾਰਵਾਈ ਲਈ, ਤਾਂ ਉਹਨਾਂ ਬਲਵਿੰਦਰ ਸਿੰਘ ਨੇ ਬਿਆਨ ਦਿੱਤਾ ਆਪਣਾ ਵੀ ਜਿੰਨਾ ਚਿਰ ਮੇਰੀ MLR ਜਾਰੀ ਨਹੀਂ ਹੁੰਦੀ, ਆਪਣੀ ਲੱਗੀਆਂ ਸੱਟਾਂ ਦਾ ਨਤੀਜਾ ਨਹੀਂ ਆਉਂਦਾ, ਓਨਾ ਚਿਰ ਮੈਂ ਕਾਰਵਾਈ ਨਹੀਂ ਕਰਾਉਣੀ, ਤੇ ਨਤੀਜਾ ਆਉਣ 'ਤੇ ਮੈਂ ਕਾਰਵਾਈ ਕਰਾਵਾਂਗਾ। ਤੇ ਉਹ ਆਪਾਂ ਦੀ ਰੁੱਟ ਪਾਈ ਆ, ਜੋ ਹੁਣ ਜਦੋਂ MLR ਜਾਰੀ ਹੁੰਦੀ ਆ ਤਾਂ ਤੁਰੰਤ ਉਸੇ ਵੇਲੇ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਝਗੜੇ ਦਾ ਕਾਰਨ ਤਾਂ ਪਤਾ ਲੱਗਾ, ਉਹਨਾਂ ਦਾ ਕਹਿਣਾ ਸੀ ਸਾਡੀ ਕੁੜੀ ਦੀ ਛੇੜਛਾੜ ਦਾ ਕੋਈ ਮਾਮਲਾ।
ਨਹੀਂ, ਅਜੇ ਕੋਈ ਐਸੀ ਗੱਲ ਨਹੀਂ ਦੱਸੀ ਉਹਨਾਂ ਨੇ ਕੋਈ। ਜਦੋਂ ਆਪਣਾ ਬਿਆਨ ਮੁਕੰਮਲ ਬਿਆਨ ਦੇਣਗੇ, ਉਸ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ ਜੀ।